Sukh Ratia Manjeet Kaur Tanu ਆਪਸ ਦੇ ਵਿੱਚ ਭਿੜਦੇ ਰਹਿੰਦੇ ਨੇ, ਲਾਈਵ ਦੌਰਾਨ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ, ਗੰਦੀਆਂ ਗਾਲਾਂ ਕੱਢਦੇ ਨੇ, ਜੋ ਪਰਿਵਾਰ ਦੇ ਵਿੱਚ ਸੁਣਨ ਦੇ ਬਿਲਕੁਲ ਵੀ ਯੋਗ ਨਹੀਂ ਹਨ। ਪਰ ਤੁਹਾਨੂੰ ਦੱਸ ਦਈਏ, Sukh Ratia ਤੇ Tanu ਆਪਸ ਦੇ ਵਿੱਚ ਰੀਲਸ ਵਗੈਰਾ ਪਾਉਂਦੇ ਨੇ ਸੋਸ਼ਲ ਮੀਡੀਆ ਤੇ, ਤੇ ਬੰਬੇ ਦੇ ਵਿੱਚ ਇਕੱਠੇ ਰਹਿੰਦੇ ਨੇ ਤੇ Tanu ਨੂੰ ਲੈ ਕੇ ਕਾਫੀ ਜ਼ਿਆਦਾ Tanu ਨੂੰ ਟਰੋਲ ਕੀਤਾ ਜਾਂਦਾ। ਬਹੁਤ ਸਾਰੇ ਪੇਜਾਂ ਤੇ Tanu ਦੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਨੇ ਤੇ ਹੁਣ Tanu ਨੂੰ ਆ ਗਿਆ ਗੁੱਸਾ। ਬਿਲਕੁਲ ਤੁਹਾਨੂੰ ਦੱਸ ਦਈਏ, Tanu ਨੇ ਸੋਸ਼ਲ ਮੀਡੀਆ ਤੇ Sukh Ratia ਦੇ ਅਫੀਸ਼ੀਅਲ ਪੇਜ ਦੇ ਉੱਤੇ Sukh Ratia ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਈ ਹੈ Tanu ਤੇ Sukh Ratia. Tanu ਬੋਲਦੀ ਹੈ ਕਿ ਇੱਕ ਪੇਜ ਆ ਜਿਸ ਦਾ ਨਾਮ ਤੁਸੀਂ ਵੀਡੀਓ ਦੇ ਵਿੱਚ ਦੇਖ ਲਵੋਗੇ, ਕਿ ਇਸ ਪੇਜ ਨੂੰ ਮੇਰੀ ਵਾਰਨਿੰਗ ਹੈ ਕਿ ਮੇਰੀ ਵੀਡੀਓ ਨਾ ਪਾ, ਐਡਿਟ ਕਰ ਕਰਕੇ ਨਾ ਪਾ, ਫੋਟੋਆਂ ਡਿਲੀਟ ਕਰ ਦੇ। ਤੇ ਉਸ ਤੋਂ ਬਾਅਦ Sukh Ratia ਵੀ ਗੁੱਸੇ ਦੇ ਵਿੱਚ ਬੋਲ ਦਿੰਦਾ ਕਿ ਸੁਧਰ ਜਾ, ਪੇਜ ਵਾਲੇ ਦਾ ਨਾਮ ਵੀ ਲੈਂਦਾ। ਤੇ ਉਸ ਤੋਂ ਬਾਅਦ ਜੇ ਨਹੀਂ ਸੁਧਾਰ ਹੁੰਦਾ ਤਾਂ ਉਸ ਤੋਂ ਬਾਅਦ Sukh Ratia ਮੈਂ ਆਪ ਦੇਖਾਂਗਾ। ਤਾਂ ਇਹ ਗੱਲ ਕਹੀ ਆ Sukh Ratia ਨੇ। ਤੁਸੀਂ ਵੀ ਦੇਖੋ ਕੀ ਬੋਲਿਆ Sukh Ratia ਤੇ Tanu ਇਸ ਵੀਡੀਓ ਦੇ ਵਿੱਚ, ਜੋ ਵੀਡੀਓ ਉਸਨੇ ਹੁਣੇ-ਹੁਣੇ ਪਾਈ ਆ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ।
ਓਨਲੀ ਬ੍ਰੈਂਪਟਨ ਪੇਜ, मेरी ਐਡੀਟਡ ਵੀਡੀਓਜ਼, ਫੋਟੋਜ਼ डालना बंद कर दो।
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਆ? ਜਿਹੜਾ ਕੋਈ ਸੋਸ਼ਲ ਮੀਡੀਆ ਤੇ ਮੁੱਦਾ ਚੱਲ ਰਿਹਾ ਇੱਕ ਓਏ ਬਰੈਂਪਟਨ ਵਾਲਾ ਪੇਜ ਵਾਲਾ, ਤੇ ਬਾਬਾ ਸਾਰਾ ਮੈਟਰ ਹੁਣ ਬੰਦ ਆ, ਕਲੋਜ਼ ਆ, ਤੇ ਬਿਨ ਫਾਲਤੂ ਤੋਂ ਵੀਡੀਓ ਫੋਟੋ ਐਡਿਟ ਕਰਕੇ ਲਾਉਣੀਆਂ ਬੰਦ ਕਰ। ਬਸ ਤੇਰੇ ਅੱਗੇ ਰਿਕੁਐਸਟ ਹੀ ਕਰਦਾ। ਦੂਜੀ ਗੱਲ, ਜੇ ਕੋਈ ਇਹੋ ਜਿਹੀ ਹਰਕਤ ਕੀਤੀ, ਤੇਰੀ ਭੈਣ ਮੈਂ ਆਪ ਕੱਢੂੰਗਾ। ਬਿਨ ਫਾਲਤੂ ਤੋਂ ਟਰੋਲ ਕਰਨਾ ਬੰਦ ਕਰ ਤੇ ਜਿਹੜੀਆਂ ਚੀਜ਼ਾਂ ਖਤਮ ਹੋ ਗਈਆਂ ਉਹਨਾਂ ਨੂੰ ਦੁਬਾਰਾ ਤੋਂ ਨਾ ਲੈ ਕੇ ਆਓ। ਓਨਲੀ ਬਰੈਂਪਟਨ, ਤੈਨੂੰ ਹੀ ਕਹਿ ਰਿਹਾ, ਪਹਿਲੀ ਤੇ ਆਖਰੀ ਵਾਰਨਿੰਗ ਆ, ਦੂਜੀ ਵਾਰੀ ਤੈਨੂੰ ਨਹੀਂ ਕਹਿਣਾ, ਤੇਰੀ ਭੈਣ ਕੱਢੂੰਗਾ ਅੱਗੇ।